ਜਿਸ ਮਸਤਾਨਾ ਹੀ ਮਹਾਰਾਜ ਦੀ ਗੱਦੀ ਦਾ ਤੁਸੀਂ ਇਧਰੋਂ ਵਿਰੋਧ ਕਰਦੇ ਆ, ਸਰਸੇ ਤੋਂ ਵਿਰੋਧ ਕਰਦੇ ਆ, ਉਸੇ ਦੇ ਨਾਮ ਤੇ ਹੀ ਇਹ ਆਸ਼ਰਮ ਬਣਿਆ ਹੋਇਆ ਵੀਰ ਜੀ। ਤੇ ਕੀ ਇਹ ਦਾਦੂਵਾਲ ਨੂੰ ਨਹੀਂ ਪਤਾ? ਫਿਰ ਦਾਦੂਵਾਲ ਸਾਹਿਬ ਇਹਨਾਂ ਸਵਾਲਾਂ ਦੇ ਹੁਣ ਜਵਾਬ ਦੇਣ ਨਾ, ਸੰਗਤ ਦੇ ਸਾਹਮਣੇ ਆਉਣ। ਬੀਜੇਪੀ ਆਰਐਸਐਸ ਦੇ ਕਹਿਣ ਤੇ ਦਾਦੂਵਾਲ ਉੱਥੇ ਗਿਆ। ਤੇ ਜੇ ਹੁਣ ਦਾਦੂਵਾਲ ਦੇ ਵਿੱਚ ਹਿੰਮਤ ਆ ਨਾ ਵੀਰ ਜੀ, ਤਾਂ ਨਕਲੀ ਰਾਮ ਰਹੀਮ ਦੀ ਵਿਰੋਧ ਕਰਕੇ ਦਿਖਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ। ਇਸ ਵਕਤ ਇੱਕ ਵਿਵਾਦ ਸਿੱਖ ਸਫਿਆਂ ਦੇ ਵਿੱਚ ਸੁਲਗਣਾ ਸ਼ੁਰੂ ਹੋਇਆ, ਉਹ ਇਹ ਹੈ ਕਿ ਬਲਜੀਤ ਸਿੰਘ ਦਾਦੂਵਾਲ ਕੱਲ ਜਗਮਾਲ ਵਾਲੀ ਸਿਰਸਾ ਡੇਰੇ ਦੇ ਵਿੱਚ ਜਾਂਦੇ ਆ, ਕਿਉਂਕਿ ਇਹ ਜਿਹੜਾ ਜਗਮਾਲ ਵਾਲੀ ਡੇਰਾ ਦੱਸਿਆ ਜਾਂਦਾ ਵੀ ਇਹ ਵੀ ਡੇਰਾ ਸੱਚਾ ਸੌਦਾ ਦੇ ਵਿੱਚੋਂ ਨਿਕਲਿਆ, ਤੇ ਪਿਛਲੇ ਦਿਨੀ ਜਿਹੜੇ ਇਹ ਗੱਦੀ ਤੇ ਮੌਜੂਦ ਸੀਗੇ, ਗੱਦੀ ਨਸ਼ੀਨ ਸੀਗੇ ਵਕੀਲ ਚੰਦ, ਸੰਤ ਵਕੀਲ ਚੰਦ, ਉਹ ਚੋਲਾ ਛੱਡ ਗਏ ਸੀ, ਭਾਵ ਕਿ ਉਹਨਾਂ ਦਾ ਇੰਤਕਾਲ ਹੋ ਗਿਆ, ਉਹ ਚਲਾਣਾ ਕਰ ਗਏ। ਤੇ ਉਸ ਤੋਂ ਬਾਅਦ ਉਸ ਡੇਰੇ ਦੇ ਵਿੱਚ ਗੱਦੀ ਨੂੰ ਲੈ ਕੇ ਇੱਕ ਵਿਵਾਦ ਸ਼ੁਰੂ ਹੁੰਦਾ। ਹੁਣ ਵਿਵਾਦ ਇਸ ਗੱਲ ਦਾ ਸ਼ੁਰੂ ਹੁੰਦਾ ਹੈ ਕਿ ਜਿਹੜੇ ਵਕੀਲ ਚੰਦ ਸੀਗੇ, ਉਹਨਾਂ ਦੇ ਜਿਹੜੇ ਡਰਾਈਵਰ ਸੀ ਬਰਿੰਦਰ ਢਿੱਲੋਂ, ਉਹ ਕਹਿੰਦੇ ਆ ਕਿ ਮੈਨੂੰ ਜਿਹੜੇ ਬਾਬਾ ਜੀ ਸੀਗੇ ਉਹ ਅਗਲਾ ਗੱਦੀ ਨਸ਼ੀਨ ਐਲਾਨ ਗਏ ਆ। ਪਰ ਦੂਜੇ ਪਾਸੇ ਇੱਕ ਧੜਾ ਇਹ ਕਹਿੰਦਾ ਹੈ ਕਿ ਬਰਿੰਦਰ ਢਿੱਲੋਂ ਹੋਣਾ ਨੇ ਧੱਕੇ ਦੇ ਨਾਲ ਇਸ ਡੇਰੇ ਦੇ ਉੱਤੇ ਕਬਜ਼ਾ ਕਰ ਲਿਆ। ਖੈਰ, ਫਿਰ ਇੱਕ ਵੀਡੀਓ ਵੀ ਸਾਹਮਣੇ ਆਉਂਦਾ ਜਿਹਦੇ ਵਿੱਚ ਇੱਕ ਵਸੀਅਤ ਜਿਹੜੀ ਆ ਉਹ ਪੜ੍ਹ ਕੇ ਸੁਣਾਈ ਜਾਂਦੀ ਹੈ, ਜਿਹਦੇ ਵਿੱਚ ਜ਼ਿਕਰ ਬਰਿੰਦਰ ਢਿੱਲੋਂ ਹੋਣਾ ਦਾ ਹੁੰਦਾ। ਤੇ ਕੱਲ ਬਕਾਇਦਾ ਤੌਰ ਦੇ ਉੱਤੇ ਬਰਿੰਦਰ ਢਿੱਲੋਂ ਹੋਣਾ ਦੀ ਦਸਤਾਰਬੰਦੀ ਹੁੰਦੀ ਹੈ। ਦਸਤਾਰਬੰਦੀ ਕਰਦੇ ਆ ਬਿਆਸ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ, ਤੇ ਉੱਥੇ ਮੌਜੂਦ ਹੁੰਦੇ ਆ ਬਲਜੀਤ ਸਿੰਘ ਦਾਦੂਵਾਲ। ਹੁਣ ਬਲਜੀਤ ਸਿੰਘ ਦਾਦੂਵਾਲ ਜਦੋਂ ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਹੋਇਆ ਸੀਗਾ, ਤਾਂ ਉਸ ਦੌਰਾਨ ਬਲਜੀਤ ਸਿੰਘ ਦਾਦੂਵਾਲ ਨੂੰ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਐਲਾਨ ਦਿੱਤਾ ਗਿਆ ਸੀ ਕਿ ਇਹ ਜਥੇਦਾਰ ਹੋਣਗੇ। ਉਸ ਤੋਂ ਬਾਅਦ ਕਈ ਵੀਡੀਓਜ਼ ਬਲਜੀਤ ਸਿੰਘ ਦਾਦੂਵਾਲ ਦੇ ਮਿਲਦੇ ਆ, ਜਿਹਦੇ ਵਿੱਚ ਉਹ ਦੱਸਦੇ ਆ ਕਿ ਉਹਨਾਂ ਦੀ ਨੇੜਤਾ ਜਿਹੜੀ ਆ ਉਹ ਬਿਆਸ ਵਾਲੇ ਜਿਹੜੇ ਡੇਰਾ ਮੁਖੀ ਆ ਉਹਨਾਂ ਦੇ ਨਾਲ ਵੀ ਆ, ਤੇ ਨਾਲ ਦੀ ਨਾਲ ਹੀ ਉਹਨਾਂ ਦਾ ਬੜਾ ਸਹਿਚਾਰ, ਉਹਨਾਂ ਦਾ ਬੜਾ ਜਿਹੜਾ ਪ੍ਰੇਮ ਆ ਉਹ ਜਗਮਾਲ ਵਾਲੀ ਡੇਰੇ ਦੇ ਜਿਹੜੇ ਗੱਦੀ ਨਸ਼ੀਨ ਸੀ, ਜਿਹੜੇ ਚੋਲਾ ਛੱਡ ਗਏ ਆ ਵਕੀਲ ਚੰਦ, ਉਹਨਾਂ ਦੇ ਨਾਲ ਵੀ ਸੀਗਾ। ਪਰ ਹੁਣ ਸਵਾਲ ਇਹ ਖੜਾ ਹੋ ਰਿਹਾ ਕਿ ਬਲਜੀਤ ਸਿੰਘ ਦਾਦੂਵਾਲ ਹੋਣੀ ਉਸ ਡੇਰੇ ਦੇ ਵਿੱਚ ਕਿਉਂ ਗਏ? ਹਾਲਾਂਕਿ ਉਹ ਇਹ ਗੱਲ ਦੱਸ ਚੁੱਕੇ ਆ, ਕਈ ਇੰਟਰਵਿਊਜ਼ ਉਹਨਾਂ ਦੀਆਂ ਮੌਜੂਦ ਨੇ ਵੀ ਮੇਰਾ ਪਿਆਰ ਬਹੁਤ ਆ। ਹੁਣ ਇਹ ਸਾਰੇ ਵਿਸ਼ੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਵੀਰਪਾਲ ਕੌਰ ਹੋਣੀ। ਵੀਰਪਾਲ ਕੌਰ ਹੋਣਾ ਤੋਂ ਜਾਣਦੇ ਆ ਕਿ ਇਸ ਡੇਰੇ ਦਾ ਇਤਿਹਾਸ ਕੀ ਹੈ ਔਰ ਸੰਤ ਜਿਹੜੇ ਵਕੀਲ ਚੰਦ ਸੀਗੇ ਉਹਨਾਂ ਦਾ ਪ੍ਰੇਮ ਪਿਆਰ ਬਲਜੀਤ ਸਿੰਘ ਦਾਦੂਵਾਲ ਹੋਣਾ ਦੇ ਨਾਲ ਕਿਵੇਂ ਆ, ਇਹ ਪੂਰਾ ਜੋ ਕੱਲ ਘਟਨਾਕ੍ਰਮ ਹੋਇਆ ਇਹਦੇ ਬਾਰੇ ਉਹਨਾਂ ਤੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰਪਾਲ ਕੌਰ ਜੀ।
ਵੀਰ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਜੀ ਵੀਰਪਾਲ ਜੀ, ਕੱਲ ਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਬਲਜੀਤ ਸਿੰਘ ਦਾਦੂਵਾਲ ਉੱਥੇ ਪਹੁੰਚਦੇ ਆ, ਤੇ ਉਸ ਤੋਂ ਬਾਅਦ ਨਾ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਚੱਲ ਗਈ ਹੈ ਕਿ ਬਲਜੀਤ ਸਿੰਘ ਦਾਦੂਵਾਲ ਉੱਥੇ ਕਿਉਂ ਗਏ।
ਅਹ ਵੀਰ ਜੀ ਤੁਸੀਂ ਹਮ, ਅਹ ਵੀਰ ਜੀ ਜਿਵੇਂ ਤੁਸੀਂ ਖੁਦ ਹੀ ਦੱਸਿਆ ਵੀ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਇਆ ਸਰਬੱਤ ਖਾਲਸਾ ਹਨਾ, ਉਹਦੇ ਵਿੱਚ ਇਹਨੂੰ ਜਥੇਦਾਰ ਵੀ ਐਲਾਨਿਆ ਗਿਆ, ਤੇ ਜਿਹੜੀ ਅਹ ਗੁਰਦੁਆਰਾ ਹਰਿਆਣਾ ਦੀ ਕਮੇਟੀ ਬਣੀ ਉਹਦੇ ਵਿੱਚ ਵੀ ਤੁਹਾਨੂੰ ਯਾਦ ਹੋਊ ਇਹਨੂੰ ਪਹਿਲਾਂ ਪ੍ਰਧਾਨ ਬਣਾਇਆ ਗਿਆ। ਤੇ ਜੇ ਤੁਸੀਂ ਇਹਦੀਆਂ ਪਹਿਲਾਂ ਵਾਲੀਆਂ ਸਪੀਚਾਂ ਸੁਣੋ ਤਾਂ ਇਹ ਹਮੇਸ਼ਾ ਹੀ ਇੱਕ ਗੱਲ ਤੇ ਬੜਾ ਮਤਲਬ ਜ਼ੋਰ ਦਿੰਦਾ ਰਿਹਾ ਵੀ ਮੈਂ ਤਾਂ ਸਿੱਖੀ ਦਾ ਪ੍ਰਚਾਰ ਕਰਦਾ ਤੇ ਮੈਂ ਡੇਰਾਵਾਦ ਦੇ ਵਿਰੋਧ 'ਚ ਹੈ।
ਬਿਲਕੁਲ
ਤਾਂ ਜੇ ਇਹ ਡੇਰਾਵਾਦ ਦੇ ਵਿਰੋਧ ਦੇ ਵਿੱਚ ਹੈ ਤੇ ਫਿਰ ਕੱਲ ਜਦੋਂ ਇਹ ਜਗਮਾਲ ਵਾਲੀ ਡੇਰੇ ਦੇ ਵਿੱਚ ਗਏ ਹੈ, ਜਿਹੜੇ ਬਿਆਸ ਵਾਲੇ ਬਾਬਾ ਜੀ ਦੇ ਨਾਲ ਖੜਾ ਇਹ ਤੇ ਇੱਕ ਜਿਹੜਾ ਮਤਲਬ ਜਗਮਾਲ ਵਾਲੀ ਜਿਹਨਾਂ ਨੂੰ ਗੱਦੀ ਦਿੱਤੀ ਗਈ ਹੈ ਉਹਨਾਂ ਦੇ ਨਾਲ, ਕੀ ਉਹ ਡੇਰਾਵਾਦ ਨਹੀਂ ਹੈ? ਕੀ ਉਹ ਡੇਰੇ ਵਾਲੇ ਨਹੀਂ ਹੈ? ਕੀ ਉਹ ਸਿੱਖੀ ਸਿਧਾਂਤਾਂ ਦੇ ਅਨੁਸਾਰ ਚੱਲ ਰਹੇ ਆ?
ਜੀ।
ਵੀ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਦਾਦੂਵਾਲ ਸਾਹਿਬ ਦੇਣ। ਹੁਣ ਇੱਕ ਵਾਰੀ ਮੇਰੇ ਨਾਲ ਇੰਟਰਵਿਊ ਦੇ ਵਿੱਚ ਉਹ ਬੈਠੇ ਸੀ ਡਿਬੇਟ ਦੇ ਵਿੱਚ, ਤੇ ਉਹਨਾਂ ਨੇ ਵੀਰ ਜੀ ਇਹ ਗੱਲ ਕਹੀ ਕਿ ਕਹਿੰਦਾ ਮੈਂ ਵੀ ਵਿੱਚ ਹੀ ਆਉਣਾ ਕਿ ਸਾਡੇ ਜਿਹੜੇ ਇਹ ਸਿੱਖ ਪ੍ਰਚਾਰਕ ਹੈ ਉਹਨਾਂ ਦੀਆਂ ਕਮੀਆਂ ਰਹੀਆਂ ਕਿ ਜਿਹੜੇ ਮਤਲਬ ਕਿ ਮੇਰਾ ਨਾਮ ਲੈ ਕੇ ਵੀ ਤੁਹਾਡੇ ਵਰਗੇ ਭੈਣ ਜੀ ਇਹ ਲੋਕ ਜਿਹੜੇ ਪੜ੍ਹੇ ਲਿਖੇ ਲੋਕ ਸੀ ਤੇ ਸੂਝਵਾਨ ਲੋਕ ਸੀ ਉਹ ਡੇਰਿਆਂ ਉੱਤੇ ਜਾਣ ਲੱਗੇ, ਤਾਂ ਉਹਨੇ ਇਹ ਚੀਜ਼ ਮੰਨੀ ਉਦੋਂ। ਤੇ ਹੁਣ
ਵੀਰਪਾਲ ਜੀ, ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ, ਇਸ ਵਕਤ ਦਾਦੂਵਾਲ ਸਾਹਿਬ ਨੂੰ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਵੀ ਨਿਯੁਕਤ ਕੀਤਾ ਹੋਇਆ।
ਹਾਂ ਦੇਖੋ, ਇੱਕ ਪਾਸੇ ਜਿਹੜਾ ਸਿੱਖ ਸੰਗਤ ਨੂੰ ਇੰਨਾ ਉਹਲੇ ਦੇ ਵਿੱਚ ਰੱਖਿਆ ਜਾ ਰਿਹਾ ਹੈ ਵੀ ਧਰਮ ਪ੍ਰਚਾਰ ਕਮੇਟੀ ਦਾ ਵੀ ਤੁਸੀਂ ਕਹਿੰਦੇ ਚੇਅਰਮੈਨ ਬਣਾਇਆ ਜਾਂ ਉਹਨੂੰ ਅਕਾਲ ਤਖਤ ਦਾ ਵੀ, ਭੋਲੀ ਭਾਲੀ ਸੰਗਤ ਨੂੰ ਤਾਂ ਕੁਛ ਨਹੀਂ ਪਤਾ ਅਸਲੀਅਤ ਕੀ ਹੈ, ਤਾਂ ਵੀ ਉਹਨਾਂ ਨੇ ਉਦੋਂ ਇਹਨੂੰ ਜਥੇਦਾਰ ਤੱਕ ਮਤਲਬ ਕਿ ਥਾਪਤਾ, ਤੇ ਹੁਣ ਉਹ ਸੰਗਤ ਵੀ ਸੋਚੇ। ਤੇ ਤੁਸੀਂ ਜਦੋਂ ਬਰਗਾੜੀ ਮੋਰਚਾ ਲੱਗਾ ਹੋਇਆ ਸੀ ਵੀਰ ਜੀ, ਉਦੋਂ ਵੀ ਇਹ ਬੜਾ ਮਤਲਬ ਵੱਧ ਵੱਧ ਕੇ ਬੋਲਦਾ ਹੁੰਦਾ ਸੀ, ਇਹ ਸੀ ਦਾਦੂਵਾਲ ਸੀ, ਫਿਰ ਰਣਜੀਤ ਸਿੰਘ ਢੱਡਰੀਆਂ ਵਾਲਾ ਪਹਿਲਾਂ, ਜਾਂ ਪੰਥਪ੍ਰੀਤ ਜਾਂ ਹਰਜਿੰਦਰ ਸਿੰਘ ਧਾਮੀ ਵਾਲੇ, ਦੱਸੋ ਕੀ ਬਰਗਾੜੀ ਨੂੰ ਇਨਸਾਫ ਮਿਲ ਗਿਆ? ਕੀ ਫਿਰ ਹੁਣ ਇਹ ਸਾਰੇ ਚੁੱਪ ਕਿਉਂ ਹੋ ਗਏ? ਤਾਂ ਇੱਥੋਂ ਸਾਜ਼ਿਸ਼ਾਂ ਨੂੰ ਸਾਨੂੰ ਸਮਝਣਾ ਚਾਹੀਦਾ ਹੈ। ਡੇਰਾ ਸੱਚਾ ਸੌਦਾ ਦੇ ਵਿੱਚੋਂ ਹੀ ਜਿਹੜੀ ਮਤਲਬ ਇੱਕ ਬ੍ਰਾਂਚ ਨਿਕਲਦੀ ਹੈ, ਬ੍ਰਾਂਚ ਕੀ ਨਿਕਲਦੀ ਹੈ? ਤੁਸੀਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣੀ ਹੈ। ਜਿਵੇਂ ਸਿੱਖ ਧਰਮ ਦੇ ਵਿੱਚ ਧੀਰ ਮੱਲੀਏ ਹੈ, ਜਿਵੇਂ ਸਿੱਖ ਧਰਮ ਦੇ ਵਿੱਚ ਰਾਮ ਰਾਈਏ ਹੈ, ਵੀ ਉਹਨਾਂ ਨੂੰ ਕੋਈ ਗੱਦੀ ਬਖਸ਼ੀ ਨਹੀਂ ਸੀ ਗਈ। ਗੁੱਦੀ ਗੱਦੀ ਜਿਹੜੀ ਸੀਗੀ ਉਹ ਬਾਬਾ ਬਕਾਲਾ ਜੇ ਕਿਹਾ ਸੀ ਤਾਂ ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਕੋਲ ਜੀ ਸੀ। ਤਾਂ ਜਿਵੇਂ ਧੀਰ ਮੱਲੀਏ ਹੈ, ਉਵੇਂ ਹੀ ਡੇਰਾ ਸੱਚਾ ਸੌਦਾ ਦੇ ਲਈ ਜਗਮਾਲ ਵਾਲੀ ਵਾਲੇ ਵੀ ਧੀਰ ਮੱਲੀਏ ਹੀ ਹੈ।
ਕਿਉਂਕਿ ਇਹਨਾਂ ਨੇ ਆਪਣੇ ਆਪ ਹੀ ਜਦੋਂ ਮਸਤਾਨਾ ਜੀ ਮਹਾਰਾਜ ਜੀ ਨੇ ਸਤਨਾਮ ਸਿੰਘ ਜੀ ਮਹਾਰਾਜ ਨੂੰ ਗੱਦੀ ਸੌਂਪਤੀ ਤਾਂ ਪੂਰੇ ਸ਼ਹਿਰ ਦੇ ਵਿੱਚ ਜੀਪ ਦੇ ਵਿੱਚ, ਓਪਨ ਜੀਪ ਦੇ ਵਿੱਚ ਬਿਠਾ ਕੇ ਹਾਰ ਪਾ ਕੇ ਜਲੂਸ ਕੱਢਿਆ ਗਿਆ। ਤਾਂ ਉਸ ਟਾਈਮ ਜਿਹੜੇ ਪਹਿਲਾਂ ਇਹਨਾਂ ਦੇ ਗੱਦੀ ਨਸ਼ੀਨ ਸੀਗੇ ਗੁਰਬਖਸ਼ ਸਿੰਘ, ਉਹ ਗਏ ਨਹੀਂ ਸੀ ਨਾਲ ਜਲੂਸ ਦੇ, ਤੇ ਉਸ ਟਾਈਮ ਹੀ ਮਸਤਾਨਾ ਜੀ ਮਹਾਰਾਜ ਬਹੁਤ ਗੁੱਸੇ ਹੋਏ ਸੀ, ਭਾਈ ਤੁਸੀਂ ਮਨਮਤ ਚਾ ਕਰ ਰਹੇ ਹੋ, ਗੁਰਮਤ ਨਹੀਂ ਕਰ ਰਹੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅਲੱਗ ਹੋ ਕੇ ਆਪਦਾ ਡੇਰਾ ਬਣਾ ਲਿਆ। ਔਰ ਉਸ ਤੋਂ ਬਾਅਦ ਉਹ ਉਹ ਜਿਹੜਾ ਸੀਗਾ ਉਹਨਾਂ ਦੇ ਬੇਟੇ ਸੀ ਨਾ ਵੀਰ ਜੀ, ਉਹ ਜਦੋਂ ਗੁਰਬਖਸ਼ ਸਿੰਘ ਦਾ ਆਖਰੀ ਸਮਾਂ ਆਇਆ ਤਾਂ ਆਖਰੀ ਦੋ ਸਾਲ ਉਹ ਬਹੁਤ ਜ਼ਿਆਦਾ ਮਤਲਬ ਮੰਜੇ ਤੇ ਪਿਆ, ਉਹ ਬਹੁਤ ਜ਼ਿਆਦਾ ਬਿਮਾਰ ਹੋਇਆ। ਤਾਂ ਜਿਹੜੇ ਉਹਨਾਂ ਦੇ ਆਖਰੀ ਸਮੇਂ ਦੇ ਟਾਈਮ ਉਹਨਾਂ ਦੇ ਜਿਹੜੇ ਬੇਟੇ ਸੀ ਉਹ ਸਾਡੇ ਗੁਰੂ ਪਿਤਾ ਜੀ ਕੋਲ ਆਏ ਵੀ ਸੀ ਇੱਧਰ ਸੰਤਾਂ ਕੋਲੇ, ਔਰ ਉਹਨਾਂ ਨੇ ਬਕਾਇਦਾ ਮਾਫੀ ਵੀ ਮੰਗੀ ਸੀ। ਤੇ ਉਹਨਾਂ ਨੇ ਇਹ ਗੱਲ ਕਹਿ ਕੇ ਗਏ ਸੀ ਉਹ ਸਾਡੇ ਡੇਰੇ 'ਚ ਵੀ ਅਸੀਂ ਗੁਰੂ ਜੀ ਇਸ ਹੁਣ ਗੱਦੀ ਤੇ ਨਹੀਂ ਬੈਠਾਂਗੇ। ਇਸੇ ਕਰਕੇ ਫਿਰ ਕੀ ਹੋਇਆ ਜੀ, ਅਸਲ ਦੇ ਵਿੱਚ ਇਹ ਜਿਹੜਾ ਡੇਰਾ ਸੱਚਾ ਸੌਦਾ ਸਾਡਾ, ਇਹਦੇ ਵਿਰੋਧ ਦੇ ਵਿੱਚ ਸਭ ਤੋਂ ਵੱਡਾ ਹਰਿਆਣੇ ਦੇ ਵਿੱਚ ਜਿਹੜੀ ਰਾਜਨੀਤਿਕ ਪਾਰਟੀ ਸੀ ਉਹ ਸੀ ਚੌਟਾਲਿਆਂ ਦੀ ਜੀ। ਚੌਟਾਲਾ ਪਰਿਵਾਰ ਡੇਰਾ ਸੱਚਾ ਸੌਦਾ ਦੇ ਬਹੁਤ ਜ਼ਿਆਦਾ ਵਿਰੋਧ ਦੇ ਵਿੱਚ ਸੀ। ਇੱਥੋਂ ਤੱਕ ਕਿ ਇੱਕ ਸਭਾ ਦੇ ਵਿੱਚ ਵੀ ਜਿਹੜਾ ਮਤਲਬ ਕਿ ਓਮ ਪ੍ਰਕਾਸ਼ ਚੌਟਾਲਾ ਨੇ ਗੱਲ ਕਹਿਤੀ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਡੇਰਾ ਸੱਚਾ ਸੌਦਾ ਨੂੰ ਧਰਮਸ਼ਾਲਾ ਬਣਾ ਦਾਂਗੇ। ਇਸ ਕਰਕੇ ਉਹਨਾਂ ਨੇ ਇਹਨੂੰ ਅਲੱਗ ਡੇਰਾ ਬਣਾਉਣ ਵਾਸਤੇ ਮਤਲਬ ਕਿ ਸਾਰਾ ਸ਼ਹਿ ਦਿੱਤੀ, ਅਲੱਗ ਡੇਰਾ ਬਣਾਇਆ। ਉਸ ਤੋਂ ਬਾਅਦ ਜਿਹੜਾ ਇਹ ਵਕੀਲ ਚੰਦ ਬਣਿਆ ਜੀ, ਇਹ ਵੀ ਚੌਟਾਲਿਆਂ ਦਾ ਹੀ ਬੰਦਾ ਸੀ, ਇਹਨਾਂ ਦੇ ਹੀ ਮਤਲਬ ਕਿ ਇੱਧਰੋਂ ਹੀ ਸੀਗਾ ਚੌਟਾਲਾ, ਮਤਲਬ ਕਿ ਫੈਮਿਲੀ ਦੇ ਨਾਲ ਹੀ ਰਿਲੇਟਡ ਸੀ ਔਰ ਬਿਸ਼ਨੋਈ ਪਰਿਵਾਰ ਦੇ ਵਿੱਚੋਂ ਹੀ ਸੀਗਾ ਜੀ। ਤੇ ਉਹਨਾਂ ਨੇ ਮਤਲਬ ਕਿ ਉਸ ਤੋਂ ਬਾਅਦ ਜਿਹੜਾ ਇਹਦਾ ਜਵਾਈ ਸੀ, ਬੇਟਿਆਂ ਨੇ ਤਾਂ ਮਨਾ ਹੀ ਕਰਤਾ ਸੀ ਵੀ ਅਸੀਂ ਨਹੀਂ ਲੈਣਾ, ਇਸ ਕਰਕੇ ਜਵਾਈ ਨੂੰ ਬਿਠਾਇਆ ਗਿਆ ਸੀ। ਪਰ ਹੁਣ ਅਸੀਂ ਜਦੋਂ ਇਹਦੀ ਵਕੀਲ ਚੰਦ ਦੀ ਹੋ ਗਈ ਡੈਥ, ਅਸੀਂ ਹੁਣ ਇਹ ਚੀਜ਼ ਵਾਚ ਕਰ ਰਹੇ ਸੀ ਲਗਾਤਾਰ।
ਇੱਕ ਗੱਲ ਇੱਕ ਗੱਲ ਦੱਸਣਾ ਭੈਣ ਜੀ, ਇਹ ਜਵਾਈ ਕੌਣ ਸੀਗਾ, ਕਿਹਨਾਂ ਦੇ ਜਵਾਈ ਸੀ?
ਇਹ ਜਿਹੜੇ ਮਤਲਬ ਗੁਰਬਖਸ਼ ਸਿੰਘ ਸੀ ਨਾ ਪਹਿਲਾਂ ਜਿਹਨੇ ਜਗਮਾਲ ਵਾਲੀ ਡੇਰਾ ਸ਼ੁਰੂ ਕੀਤਾ, ਇਹ ਵਕੀਲ ਚੰਦ ਜੀ ਉਹਨਾਂ ਦੇ ਜਵਾਈ ਸੀ।
ਹੂੰ, ਅੱਛਾ।
ਉਹਨਾਂ ਦੇ ਬੇਟਿਆਂ ਨੇ ਤਾਂ ਮਨਾ ਕਰਤਾ ਸੀ ਨਾ ਜੀ, ਇੱਧਰ ਸਾਡੇ ਡੇਰੇ ਚ ਆ ਕੇ ਮਨਾ ਕਰ, ਸਾਡੇ ਗੁਰੂ ਜੀ ਤੋਂ ਮਾਫੀ ਲੈ ਗਏ ਸੀ ਔਰ ਮਨਾ ਕਰਤਾ ਸੀ ਅਸੀਂ ਗੱਦੀ ਤੇ ਨਹੀਂ ਬੈਠਣਾ। ਇਹ ਉਹਨਾਂ ਦੇ ਜਵਾਈ ਸੀ, ਬਿਠਾਇਆ ਅਸਲ ਦੇ ਵਿੱਚ ਚੌਟਾਲਿਆਂ ਨੇ, ਵਕੀਲ ਸਾਹਿਬ ਨੂੰ ਚੌਟਾਲਿਆਂ ਨੇ ਹੀ ਬਿਠਾਇਆ ਸੀ ਜੀ। ਤਾਂ ਉਸ ਤੋਂ ਬਾਅਦ ਜਦੋਂ ਇਹ ਮਤਲਬ ਕਿ ਇਹ ਬੈਠ ਗਏ ਤੇ ਹੁਣ ਇਹ ਜਾਂਦੇ ਹੋਏ, ਜਾਣ ਤੋਂ ਪਹਿਲਾਂ ਜਾਂ ਮਤਲਬ ਕਿਸੇ ਨੂੰ ਗੱਦੀ ਨਹੀਂ ਦੇ ਕੇ ਗਏ, ਜਿਵੇਂ ਆਮ ਤੌਰ ਤੇ ਮਤਲਬ ਰੂਹਾਨੀਅਤ ਦੇ ਵਿੱਚ ਰੀਤ ਹੁੰਦੀ ਹੈ ਵੀ ਸੰਤ ਜਿਉਂਦੇ ਜੀ ਹੀ ਅੱਗੇ ਗੱਦੀ ਦੇ ਜਾਂਦੇ ਆ, ਇਹਨਾਂ ਨੇ ਕਿਸੇ ਨੂੰ ਗੱਦੀ ਦੀ ਰਸਮ ਅੱਗੇ ਨਹੀਂ ਕੀਤੀ। ਜਦੋਂ ਅੱਗੇ ਗੱਦੀ ਦੀ ਰਸਮ ਨਹੀਂ ਕੀਤੀ, ਤੁਹਾਨੂੰ ਯਾਦ ਹੋਊ ਪਹਿਲੇ ਦਿਨ ਵੀ ਰੌਲਾ ਪਿਆ, ਤਾਂ ਇਹ ਜਿਹੜੀਆਂ ਵੀਡੀਓ ਆਈਆਂ ਵੀ ਡਰਾਈਵਰ ਸੀ ਜਿਹੜਾ ਉਹ ਆਪਦੇ ਆਪ ਗੱਦੀ ਤੇ ਬੈਠਣ ਲੱਗਾ ਬਾਬਾ ਜੀ ਦਾ, ਤੇ ਉਸ ਤੋਂ ਬਾਅਦ ਗੋਲੀ ਵੀ ਚੱਲੀ ਹੈ ਤੇ ਨੈੱਟ ਬੰਦ ਰਿਹਾ, ਇਹ ਸਾਰਾ ਮਤਲਬ ਪ੍ਰੋਸੈਸ ਚੱਲਿਆ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਵਰਿੰਦਰ ਹੈ ਡੇਰੇ ਦੇ ਵਿੱਚ ਆਉਂਦਾ, ਫਿਰ ਹੌਲੀ ਹੌਲੀ ਮਤਲਬ ਕਿ ਇਹਨੇ ਪੁਲਿਸ ਦੇ ਨਾਲ ਜਿਹੜੀ ਹੈਲਪ ਲੈ ਕੇ ਤਾਂ ਫਿਰ ਇਹ ਗੱਦੀ ਤੇ ਬੈਠਦਾ। ਪਰ ਅਸੀਂ ਵੀਰ ਜੀ ਇੱਕ ਚੀਜ਼ ਦੇਖ ਰਹੇ ਸੀ ਲਗਾਤਾਰ ਵੀ ਐਦੋਂ ਪਹਿਲਾਂ ਜਿਹੜੀਆਂ ਦੋ ਗੱਦੀਆਂ ਤੇ ਬੈਠੇ ਸੀ ਉਹ ਚੌਟਾਲਿਆਂ ਨੇ ਬਿਠਾਇਆ ਸੀ। ਹੁਣ ਜਿਸ ਤਰ੍ਹਾਂ ਚੌਟਾਲਾ ਪਰਿਵਾਰ ਬੀਜੇਪੀ ਆਰਐਸਐਸ ਨੇ ਖਤਮ ਕਰਤਾ, ਤੇ ਉਵੇਂ ਹੁਣ ਜਿਹੜਾ ਇਸ ਗੱਦੀ ਤੇ ਬੈਠੂਗਾ ਉਹ ਬੀਜੇਪੀ ਦਾ ਬੰਦਾ ਹੀ ਬੈਠੂਗਾ।
ਕੱਲ ਬਾਬਾ ਜੀ ਦਾ ਆਉਣਾ, ਬਿਆਸ ਤੋਂ ਚੱਲ ਕੇ ਬਾਬਾ ਜੀ ਦਾ ਆਉਣਾ ਤੇ ਦਾਦੂਵਾਲ ਦਾ ਜਾਣਾ, ਦੋਨਾਂ ਦਾ ਇਹ ਪੂਰਾ ਪੂਰਾ ਸੰਕੇਤ ਹੈ ਕਿ ਉੱਪਰੋਂ ਇਸ਼ਾਰਾ ਹੋਇਆ। ਬੀਜੇਪੀ ਔਰ ਆਰਐਸਐਸ ਦੇ ਕਹਿਣ ਤੇ ਹੀ ਬਾਬਾ ਜੀ ਬਿਆਸ ਵਾਲੇ ਆਏ ਆ, ਬੀਜੇਪੀ ਆਰਐਸਐਸ ਦੇ ਕਹਿਣ ਤੇ ਹੀ ਦਾਦੂਵਾਲ ਉੱਥੇ ਗਿਆ, ਕਿਉਂਕਿ ਹੁਣ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ ਕਿਵੇਂ ਬਾਬਾ ਜੀ ਬਿਆਸ ਵਾਲੇ ਵੀ ਕਿੰਨਾ ਨੇੜਤਾ ਮਤਲਬ ਉਹਨਾਂ ਦੀ ਮੋਦੀ ਸਾਹਿਬ ਨਾਲ ਔਰ ਕਿੰਨੀ ਦਾਦੂਵਾਲ ਦੀ ਹੈ, ਕਿਵੇਂ ਮਤਲਬ ਖੱਟੜ ਸਾਹਿਬ ਨਾਲ ਇਹਦੀ ਨੇੜਤਾ। ਇੱਥੋਂ ਤੱਕ ਕਿ ਜਦੋਂ ਹੁਣ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਦਾਦੂਵਾਲ ਸਾਹਿਬ ਨੇ ਸਪੈਸ਼ਲ ਕਿਹਾ ਵੀ ਵੀਡੀਓ ਪਾ ਕੇ ਵੀ ਮੋਦੀ ਸਾਹਿਬ ਨੂੰ, ਬੀਜੇਪੀ ਨੂੰ ਵੋਟ ਪਾਉਣੀ ਹੈ ਕਿਉਂਕਿ ਕਾਂਗਰਸ ਨੇ ਬਹੁਤ ਨੁਕਸਾਨ ਕੀਤਾ। ਪਰ ਕੀ ਦਾਦੂਵਾਲ ਨੂੰ ਇਤਿਹਾਸ ਨਹੀਂ ਪਤਾ? ਜੇ ਮਤਲਬ ਆਪਾਂ ਇਹ ਮੰਨਦੇ ਹਾਂ ਵੀ ਕਾਂਗਰਸ ਨੇ ਅਟੈਕ ਕਰਵਾਇਆ ਜਾਂ ਨੁਕਸਾਨ ਕੀਤਾ, ਤਾਂ ਮੈਂ ਅਤਿੰਦਰਪਾਲ ਜੀ ਖਾਲਸਾ, ਤੁਸੀਂ ਉਹਨਾਂ ਦੀ ਵੀਡੀਓ ਸੁਣੀ, ਮੈਂ ਵੀਡੀਓ ਸੁਣੀ, ਉਹ ਕਹਿੰਦੇ ਮੈਂ ਆਰ ਟੀ ਆਈ ਲਾ ਕੇ ਇਹ ਕਢਵਾਈ ਚੀਜ਼ ਵੀ ਇੱਕ ਜੂਨ ਤੋਂ ਲੈ ਕੇ ਛੇ ਜੂਨ ਚੁਰਾਸੀ ਤੱਕ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਕੌਣ ਕੌਣ ਮਿਲਿਆ, ਤਾਂ ਉਹ ਕਹਿੰਦੇ ਸਾਰੇ ਜਨਸੰਘੀਏ ਸੀ, ਆਰ ਐਸ ਐਸ ਵਾਲੇ ਸੀ ਜਾਂ ਬੀਜੇਪੀ ਵਾਲੇ ਸੀ, ਔਰ ਉਹਨਾਂ ਨੇ ਲਗਾਤਾਰ ਮਤਲਬ ਕਿ ਇੰਦਰਾ ਗਾਂਧੀ ਤੇ ਪ੍ਰੈਸ਼ਰ ਬਣਾਇਆ ਕਿ ਤੁਸੀਂ ਅਟੈਕ ਕਰੋ, ਔਰ ਉਸ ਤੋਂ ਬਾਅਦ ਕਹਿੰਦੇ ਉਹਨਾਂ ਨੇ ਦੁਰਗਾ ਦੇਵੀ ਦਾ ਖਿਤਾਬ ਵੀ ਦਿੱਤਾ। ਤੇ ਕੀ ਇਹ ਦਾਦੂਵਾਲ ਨੂੰ ਨਹੀਂ ਪਤਾ ਕੀ ਮਤਲਬ ਉਹਨਾਂ ਦੇ ਕਹਿਣ ਤੇ ਜਿਵੇਂ ਮਤਲਬ ਕਿ ਆਈ ਏ ਐਸ ਆਫੀਸਰ ਜਿਹੜੇ ਆਪਣੇ ਹੈਗੇ ਗੁਰਤੇਜ ਸਿੰਘ ਜੀ, ਉਹਨਾਂ ਨੇ ਇੱਕ ਜਿਹੜੀ ਕਿਤਾਬ ਲਿਖੀ ਆ, ਉਹਨਾਂ ਨੇ ਬਕਾਇਦਾ ਮਤਲਬ ਚਿੱਠੀਆਂ ਵੀ ਆਪਦੀ ਕਿਤਾਬ ਦੇ ਵਿੱਚ ਛਾਪੀਆਂ, ਉਹਦੇ ਵਿੱਚ ਲਿਖਿਆ ਵੀ ਕਿਵੇਂ ਬਾਦਲ ਸਾਹਿਬ ਨੇ ਵੀ ਚਿੱਠੀਆਂ ਲਿਖੀਆਂ ਸੀ ਅਟੈਕ ਕਰੋ। ਤੇ ਫਿਰ ਜੇ ਕੋਈ ਅਟੈਕ ਕਰਦਾ ਜਾਂ ਸਾਡੇ ਤੇ ਹਮਲਾ ਕਰਦਾ ਤੇ ਜਿਹੜੇ ਕਰਵਾਉਂਦੇ ਆ ਕਿ ਉਹ ਬਰਾਬਰ ਦੇ ਜ਼ਿੰਮੇਵਾਰ ਨਹੀਂ? ਫਿਰ ਦਾਦੂਵਾਲ ਸਾਹਿਬ ਇਹਨਾਂ ਸਵਾਲਾਂ ਦੇ ਹੁਣ ਜਵਾਬ ਦੇਣ ਨਾ, ਸੰਗਤ ਦੇ ਸਾਹਮਣੇ ਆਉਣ ਜਾਂ ਮੇਰੇ ਨਾਲ ਕਿਤੇ ਵੀ ਡਿਬੇਟ ਦੇ ਵਿੱਚ ਬੈਠਣ, ਹੁਣ ਉਹ ਇਹਨਾਂ ਗੱਲਾਂ ਦੇ ਜਵਾਬ ਦੇਣ। ਸਾਡੇ ਗੁਰੂ ਪਿਤਾ ਜੀ ਨੂੰ ਮੇਰੇ ਨਾਲ ਜਦੋਂ ਡਿਬੇਟ ਦੇ ਵਿੱਚ ਬੈਠਾ, ਉਹਨੇ ਇੰਨੀ ਘਟੀਆ ਸ਼ਬਦਾਵਲੀ ਵਰਤੀ, ਕਹਿੰਦਾ ਅਸੀਂ ਸੱਚੇ ਸੌਦੇ ਵਾਲੇ ਰਾਮ ਰਹੀਮ ਨੂੰ ਗਲ ਦੇ ਵਿੱਚ ਪਟਾ ਪਾ ਕੇ ਤੇ ਘੜੀਸ ਕੇ ਲੈ ਕੇ ਆਵਾਂਗੇ। ਤੇ ਜੇ ਹੁਣ ਦਾਦੂਵਾਲ ਦੇ ਵਿੱਚ ਹਿੰਮਤ ਆ ਨਾ ਵੀਰ ਜੀ, ਤਾਂ ਨਕਲੀ ਰਾਮ ਰਹੀਮ ਦੀ ਵਿਰੋਧ ਕਰਕੇ ਦਿਖਾਵੇ। ਨਕਲੀ ਰਾਮ ਰਹੀਮ ਦਾ ਉਹਨੇ ਇੱਕ ਵੀ ਵਾਰ ਵਿਰੋਧ ਕਿਉਂ ਨਹੀਂ ਕੀਤਾ? ਇਸ ਲਈ ਨਹੀਂ ਨਾ ਕੀਤਾ ਕਿਉਂਕਿ ਉਹ ਵੀ ਬੀਜੇਪੀ ਤੇ ਆਰਐਸਐਸ ਦਾ ਹੀ ਬੰਦਾ ਹੈ। ਤੁਸੀਂ ਸਾਰੇ ਇਕੱਠੇ ਹੋ ਕੇ ਇੱਕ ਸੱਚੇ ਸੰਤ ਦੇ ਖਿਲਾਫ ਤਾਂ ਖੜੇ ਹੋ ਗਏ। ਜੇ ਹਿੰਮਤ ਹੈ ਨਾ ਦਾਦੂਵਾਲ ਦੇ ਵਿੱਚ, ਤਾਂ ਯੂਪੀ ਵਾਲੇ ਨੂੰ ਫਿਰ ਜਿਹੜਾ ਨਕਲੀ ਰਾਮ ਰਹੀਮ ਆ ਰਿਹਾ ਉਹਦਾ ਵਿਰੋਧ ਕਰਕੇ ਦਿਖਾਵੇ, ਨਾਲੇ ਤਾਂ ਨਾਲ ਫਿਰ ਉਹਦੇ ਗਲ ਦੇ ਵਿੱਚ ਰੱਸਾ ਪਾ ਕੇ ਉਹਨੂੰ ਘੜੀਸ ਕੇ ਦਿਖਾਵੇ, ਫਿਰ ਮੰਨਾਂਗੇ ਵੀਰ ਜੀ ਅਸੀਂ ਉਹਨੂੰ ਵੀ ਉਹ ਅਸਲੀ ਸਿੱਖ ਹੈ।
ਪਰ ਸਵਾਲ ਸਵਾਲ ਇੱਥੇ ਇਹ ਵੀ ਹੈ ਨਾ ਵੀ ਜਿਹੜੇ ਗੁਰਮੀਤ ਰਾਮ ਰਹੀਮ ਹੈ, ਉਹਨਾਂ ਦੇ ਉੱਤੇ ਕਤਲ ਦੇ ਮੁਕੱਦਮੇ ਆ, ਬਲਾਤਕਾਰ ਦੇ ਮੁਕੱਦਮੇ ਆ, ਸਜ਼ਾ ਹੋਈ ਹੋਈ ਆ, ਸਰਕਾਰ ਦਾ ਪੂਰਾ ਪ੍ਰੋਸੈਸ ਚੱਲਿਆ, ਉਸ ਤੋਂ ਬਾਅਦ ਸਜ਼ਾ ਹੋਈ ਆ, ਤੇ ਉਹਨਾਂ ਨੂੰ ਆਪਾਂ ਮਤਲਬ ਕਲੀਨ ਚਿੱਟ ਇੱਥੇ ਬੈਠ ਕੇ ਨਹੀਂ ਨਾ ਦੇ ਸਕਦੇ, ਸਰਕਾਰ ਦੇ ਖਿਲਾਫ ਨਹੀਂ ਨਾ ਆਪਾਂ ਜਾ ਸਕਦੇ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਸਰਕਾਰ ਦੇ ਖਿਲਾਫ ਨਹੀਂ ਜਾ ਸਕਦੇ, ਪਰ ਉਹਨੇ ਜਿਹੜੀ ਡਿਬੇਟ ਦੇ ਵਿੱਚ ਜਦੋਂ ਬੋਲਿਆ ਦੋ ਹਜ਼ਾਰ ਵੀਹ ਚ ਹੀ ਬੋਲਿਆ ਨਾ, ਤਾਂ ਫੇਰ ਹੁਣ ਨਕਲੀ ਰਾਮ ਰਹੀਮ ਦਾ ਵਿਰੋਧ ਕਿਉਂ ਨਹੀਂ ਕਰਦਾ ਜੀ ਉਹ?
ਨਕਲੀ ਰਾਮ ਰਹੀਮ ਦੇ ਉੱਤੇ ਵੀ ਤਾਂ ਨਾਮ ਤਾਂ ਉਹਨਾਂ ਦਾ ਹੀ ਚੱਲ ਰਿਹਾ, ਅਸਲੀ ਦਾ ਹੀ ਨਾ ਜੀ। ਜੇ ਪਰਚੇ ਦਰਜ ਹੁਣ ਕਿਹੜਾ ਉਹ ਇਹ ਹੋ ਗਏ ਬਲੀ ਹੋ ਗਏ ਸਾਰਿਆਂ ਚੋਂ। ਅਸੀਂ ਇਹ ਸਵਾਲ ਰੱਖਦੇ ਹਾਂ ਦਾਦੂਵਾਲ ਅੱਗੇ ਵੀ ਹੁਣ ਕਦੇ ਉਹਨਾਂ ਨੇ ਪੈਰੋਲ ਦਾ ਜਾਂ ਜਿਹੜੀ ਉਹਨਾਂ ਨੂੰ ਜੋ ਛੁੱਟੀ ਮਿਲਦੀ ਉਹਦਾ ਕਦੇ ਵਿਰੋਧ ਕਿਉਂ ਨਹੀਂ ਕੀਤਾ ਦਾਦੂਵਾਲ ਨੇ? ਹੁਣ ਉਹ ਕਿਉਂ ਨਹੀਂ ਹਿੰਮਤ ਦਿਖਾਉਂਦੇ ਵੀ ਉੱਥੇ ਯੂਪੀ ਜਾਣ ਤੇ ਯੂਪੀ ਜਾ ਕੇ ਤੇ ਉਹਨਾਂ ਦੇ ਉਹ ਗਲ ਦੇ ਵਿੱਚ ਰੱਸਾ ਪਾ ਕੇ ਘੜੀਸ ਕੇ ਲਿਆਉਣ, ਜਿਵੇਂ ਉਹ ਸਾਡੇ ਅਸਲੀ ਗੁਰੂ ਪਿਤਾ ਜੀ ਵਾਸਤੇ ਸ਼ਬਦ ਵਰਤਦੇ ਹੁੰਦੇ ਸੀ। ਕਿਉਂ ਨਹੀਂ ਹੁਣ ਉਹ ਬਰਗਾੜੀ ਵਾਸਤੇ ਜਾਂ ਬਰਗਾੜੀ ਦਾ ਜੋ ਮੁੱਦਾ ਉਹਦੇ ਵਾਸਤੇ ਅੱਗੇ ਲੱਗ ਕੇ ਕਿਉਂ ਨਹੀਂ ਹੁਣ ਉਹ ਸਾਰਾ ਕੁਝ ਕਰਦੇ? ਇਹਨਾਂ ਸਵਾਲਾਂ ਦੇ ਜਵਾਬ ਤਾਂ ਉਹਨਾਂ ਨੂੰ ਦੇਣੇ ਪੈਣਗੇ ਨਾ। ਤੁਸੀਂ ਇੱਕ ਪਾਸੇ ਕਹਿੰਦੇ ਆ ਕਿ ਅਸੀਂ ਡੇਰੇਵਾਦ ਦਾ ਵਿਰੋਧ ਕਰਦੇ ਆ ਕਿਉਂਕਿ ਸਿੱਖ ਧਰਮ ਦਾ ਜਿਹੜਾ ਹੈਗਾ ਨੁਕਸਾਨ ਕੀਤਾ ਉਹ ਡੇਰੇਵਾਦ ਨੇ ਕੀਤਾ, ਤੇ ਫਿਰ ਇੱਕ ਪਾਸੇ ਤੁਸੀਂ ਕਹਿੰਦੇ ਵੀ ਸਾਡਾ ਤਾਂ ਇਹਨਾਂ ਨਾਲ ਸਹਿਚਾਰ ਹੀ ਬਹੁਤ ਸੀ। ਜਿਸ ਮਸਤਾਨਾ ਜੀ ਮਹਾਰਾਜ ਦੀ ਗੱਦੀ ਦਾ ਤੁਸੀਂ ਇੱਧਰੋਂ ਵਿਰੋਧ ਕਰਦੇ ਆ, ਸਰਸੇ ਤੋਂ ਵਿਰੋਧ ਕਰਦੇ ਆ, ਉਸੇ ਦੇ ਨਾਮ ਤੇ ਹੀ ਇਹ ਆਸ਼ਰਮ ਬਣਿਆ ਹੋਇਆ ਵੀਰ ਜੀ। ਸ਼ਾਹ ਮਸਤਾਨਾ ਜੀ ਬਲੋਚਿਸਤਾਨੀ ਆਸ਼ਰਮ ਹੈ, ਜਿੱਥੇ ਤਾਂ ਤੁਹਾਡੀ ਲਿਹਾਜ਼ ਹੈ, ਜਿੱਥੇ ਤੁਹਾਡਾ ਸਹਿਚਾਰ ਹੈ, ਉੱਥੇ ਤਾਂ ਤੁਸੀਂ ਕਹੋ ਵੀ ਇਹ ਠੀਕ ਹੈ, ਇਹ ਡੇਰਾਵਾਦ ਸਹੀ ਹੈ, ਇਹ ਸਿੱਖ ਧਰਮ ਦੇ ਸਿਧਾਂਤਾਂ ਦੇ ਅਨੁਸਾਰ ਹੀ ਕਰ ਰਹੇ ਹਾਂ ਅਸੀਂ। ਤੇ ਜਿੱਥੇ ਤੁਹਾਡੀ ਨਹੀਂ ਬਣਦੀ, ਤੁਹਾਡੇ ਅਸੂਲਾਂ ਦੇ ਨਹੀਂ ਅਸੂਲ ਮਤਲਬ ਉਹਨਾਂ ਦੇ ਮਿਲਦੇ, ਉੱਥੇ ਤੁਸੀਂ ਕਹਿੰਦੇ ਕਿ ਅਸੀਂ ਰੱਜ ਕੇ ਵਿਰੋਧ ਕਰਨਾ। ਉੱਥੇ ਤੁਸੀਂ ਸਾਡੀ ਸੰਗਤ ਨੂੰ ਵੀ ਪਰੇਸ਼ਾਨ ਕੀਤਾ, ਉਦੋਂ ਇਹਨਾਂ ਨੇ ਨਾਮ ਚਰਚਾ ਨਹੀਂ ਕਰਨ ਦਿੱਤੀਆਂ, ਕਿੰਨਾ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜੀ। ਫਿਰ ਇਹਨਾਂ ਸਵਾਲਾਂ ਦੇ ਹੁਣ ਜਵਾਬ ਦੇਣਾ, ਡੇਰਾ ਤਾਂ ਉਹੀ ਹੈ ਨਾ।
ਵੈਸੇ ਵੈਸੇ ਮੈਂ ਇੱਕ ਗੱਲ ਜਾਣਨੀ ਚਾਹੁੰਦਾ ਵੀ ਆ ਡੇਰਾ ਜਗਮਾਲ ਵਾਲੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈਗਾ ਜਾਂ ਆਪਣੇ ਤੌਰ ਦੇ ਉੱਤੇ ਹੀ ਇਹ ਪ੍ਰਚਾਰ ਕਰਦੇ ਆ?
ਨਹੀਂ ਜੀ, ਕਿਤੇ ਕਿਸੇ ਡੇਰੇ 'ਚ ਨਹੀਂ ਹੈ, ਨਾ ਬਿਆਸ ਵਾਲੇ ਡੇਰੇ 'ਚ ਹੈ, ਨਾ ਸਾਡੇ ਡੇਰੇ 'ਚ ਹੈ, ਨਾ ਹੀ ਮਤਲਬ ਕਿ ਜਗਮਾਲ ਵਾਲੇ ਡੇਰੇ 'ਚ ਹੈ, ਕਿਤੇ ਕੋਈ ਪ੍ਰਕਾਸ਼ ਨਹੀਂ ਹੈ। ਇਹ ਜਿਵੇਂ ਹੁਣ ਇਹ ਇੰਟਰਵਿਊਆਂ ਦੇ ਵਿੱਚ ਕੱਲ੍ਹ ਦਾ ਕਹੀ ਜਾਂਦਾ ਜੀ, ਅਸੀਂ ਤਾਂ ਘੰਟਿਆਂ ਬੱਧੀ ਕਹਿੰਦਾ ਵੀ ਗੁਰਬਾਣੀ ਤੇ ਚਰਚਾ ਕਰਦੇ ਰਹਿੰਦੇ ਸੀ। ਕਮਾਲ ਦੀ ਗੱਲ ਹੈ, ਘੰਟਿਆਂ ਬੱਧੀ ਜੇ ਤੁਸੀਂ ਇਹਨਾਂ ਨਾਲ ਗੁਰਬਾਣੀ ਤੇ ਮੈਂ ਨਹੀਂ ਆ, ਜੇ ਜਗਮਾਲ ਵਾਲੀ ਵਾਲਿਆਂ ਨਾਲ ਤੁਸੀਂ ਮਤਲਬ ਕਿ ਜਿਹੜੇ ਸਾਡੇ ਡੇਰੇ ਦੇ ਮਤਲਬ ਧੀਰ ਮੱਲੀਏ ਹੈ, ਡੇਰੇ ਦੇ ਕੱਟੜ ਵਿਰੋਧੀ ਹੈ, ਜਿਨ੍ਹਾਂ ਨੇ ਵੀਰ ਜੀ ਤੁਸੀਂ ਨੂੰ ਮੈਂ ਇੱਕ ਗੱਲ ਦੱਸ ਦਿੰਦੀ ਹਾਂ, ਜਦੋਂ ਮਤਲਬ ਕਿ ਸਾਡੇ ਮਸਤਾਨਾ ਜੀ ਮਹਾਰਾਜ ਨੇ ਪਰਮ ਪਿਤਾ ਨੂੰ ਵੱਡੇ ਗੁਰੂ ਜੀ ਨੂੰ ਦੇਤਾ ਨਾ ਜੀ, ਮਤਲਬ ਗੱਦੀ ਦੇਤੀ, ਤਾਂ ਚੌਟਾਲਿਆਂ ਨੇ ਇਹਨੂੰ ਅਲੱਗ ਡੇਰਾ ਬਣਾ ਕੇ ਜਦੋਂ ਬਿਠਾਇਆ ਗੁਰਬਖਸ਼ ਸਿੰਘ ਨੂੰ ਜਗਮਾਲ ਵਾਲੀ, ਤਾਂ ਇਹਨਾਂ ਨੇ ਸਾਡਾ ਸਿਰਫ ਇੱਕ ਸੱਚੇ ਸੌਦਾ ਜਿਹੜਾ ਮਸਤਾਨਾ ਹੀ ਧਾਮ ਇੱਕ ਡੇਰੇ ਨੂੰ ਛੱਡ ਕੇ ਬਾਕੀ ਜਿੰਨੀਆਂ ਬ੍ਰਾਂਚਾਂ ਸੀ, ਜਿੰਨੇ ਡੇਰੇ ਸੀ, ਸਭ ਤੇ ਕਬਜ਼ਾ ਕਰ ਲਿਆ ਸੀ ਤੇ ਸਾਰਿਆਂ ਤੇ ਕੇਸ ਚੱਲੇ ਐ, ਤੇ ਸਾਰਿਆਂ ਦੇ ਜਿਹੜੀ ਫਿਰ ਉਦੋਂ ਬਾਅਦ ਜਿਹੜਾ ਹੱਕ ਦੇ ਵਿੱਚ ਫੈਸਲਾ ਉਹ ਡੇਰਾ ਸੱਚਾ ਸੌਦਾ ਦੇ ਹੱਕ ਦੇ ਵਿੱਚ ਫੈਸਲਾ ਹੋਇਆ, ਤਾਂ ਫਿਰ ਉਸ ਤੋਂ ਬਾਅਦ ਡੇਰਾ ਸੱਚਾ ਸੌਦਾ ਉਹਨਾਂ ਦਾ ਸਾਰੀਆਂ ਬ੍ਰਾਂਚਾਂ ਤੇ ਕਬਜ਼ਾ ਹੋਇਆ, ਨਹੀਂ ਤਾਂ ਇਹਨਾਂ ਨੇ ਚੌਟਾਲਿਆਂ ਨੇ ਸਾਰਾ ਇਹਨਾਂ ਦਾ ਕਬਜ਼ਾ ਕਰਵਾਤਾ ਸੀ। ਜਿਹੜਾ ਤਾਂ ਸੱਚੇ ਸੰਤਾਂ ਦਾ ਜਾਂ ਡੇਰਾ ਸੱਚਾ ਸੌਦਾ ਦੇ ਕੱਟੜ ਵਿਰੋਧੀ ਹੈ।
ਕਿਹੜੇ ਸੰਨ ਦੀ ਗੱਲ ਹੈ?
ਇਹ ਕਿਹੜੇ ਸੰਨ ਦੀ ਗੱਲ ਹੈ ਜਦੋਂ ਡੇਰੇ ਤੇ ਕਬਜ਼ਾ ਕਰਵਾਇਆ ਤੁਸੀਂ ਕਹਿ ਰਹੇ ਹੋ, ਜਿਹੜਾ ਤੁਸੀਂ ਦਾਅਵਾ ਕਰ ਰਹੇ ਹੋ?
ਇਹ ਨਾ ਇਹ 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 ਮਤਲਬ ਕਿ ਇਹਨਾਂ ਨੇ ਲਗਭਗ ਜਿਵੇਂ ਸੱਠ ਦੇ ਵਿੱਚ ਅਠਾਈ ਫਰਵਰੀ ਉੱਨੀ ਸੌ ਸੱਠ ਨੂੰ ਇੱਧਰ ਗੱਦੀ ਨਸ਼ੀਨ ਹੋਏ ਆ ਜੀ, ਸਾਡੇ ਮਤਲਬ ਕਿ ਗੱਦੀ ਦਿੱਤੀ ਹੈ ਮਸਤਾਨਾ ਜੀ ਮਹਾਰਾਜ ਨੇ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਨੂੰ, ਔਰ ਅਠਾਰਾਂ ਅਪ੍ਰੈਲ ਦੋ ਉੱਨੀ ਸੌ ਸੱਠ ਨੂੰ ਉਹ ਚੋਲਾ ਛੱਡ ਗਿਆ, ਮਤਲਬ ਉਹਨਾਂ ਨੇ ਚੋਲਾ ਬਦਲ ਲਿਆ ਆਪਣਾ।
ਹੂੰ।
ਉਸ ਤੋਂ ਬਾਅਦ ਕੀ ਹੋਇਆ ਜੀ, ਇਹ ਤਿੰਨ ਸਾਲ ਇਹ ਵੀ ਸਾਇਲੈਂਟ ਰਹੇ ਤੇ ਜਿਹੜੇ ਸਾਡੇ ਗੁਰੂ ਜੀ ਸੀ ਜਿਨ੍ਹਾਂ ਨੂੰ ਗੱਦੀ ਦਿੱਤੀ ਹੋਈ ਸੀ ਉਹ ਵੀ ਸਾਇਲੈਂਟ ਰਹੇ, ਕਿਉਂਕਿ ਇਹਨਾਂ ਨੇ ਵਿਰੋਧ ਸਾਰੇ ਜਿਹੜੇ ਜ਼ਿੰਮੇਵਾਰ ਸੀ ਨਾ ਜੀ, ਉਹ ਮਤਲਬ ਕਿ ਗੁਰਬਖਸ਼ ਸਿੰਘ ਨੇ ਆਪਦੇ ਹੱਕ 'ਚ ਕਰ ਲਏ ਸੀ। ਤਾਂ ਫਿਰ ਇਹ ਇਹਨਾਂ ਨੇ ਚਾਰ ਪੰਜ ਸਾਲ ਬਾਅਦ ਜੀ ਇਹਨਾਂ ਨੇ ਫਿਰ ਆਪਦਾ, ਕਿਉਂਕਿ ਚੌਟਾਲੇ ਇਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਗਏ, ਇਹਨਾਂ ਨੇ ਫਿਰ ਜਗਮਾਲ ਵਾਲੀ ਜਗ੍ਹਾ ਲਈ, ਕਿਉਂਕਿ ਇਹ ਡੇਰਾ ਸੱਚਾ ਸੌਦਾ ਦੇ ਵਿੱਚ ਗੁਰਬਖਸ਼ ਸਿੰਘ ਸੀ ਜਿਹੜਾ ਉਹ ਮੈਨੇਜਰ ਹੁੰਦਾ ਸੀ, ਮਤਲਬ ਪੈਸੇ ਧੇਲੇ ਦਾ ਜਿਹੜਾ ਪ੍ਰਬੰਧ ਸੀ ਉਹ ਇਹਦੇ ਕੋਲੇ ਸੀ ਜੀ। ਇਸੇ ਕਰਕੇ ਸਾਰਾ ਪੈਸਾ ਜਿਹੜਾ ਸੀਗਾ ਫਿਰ ਇਹਨਾਂ ਨੇ ਉਦੋਂ ਉੱਥੋਂ ਡੇਰੇ ਚੋਂ ਲੈ ਲਿਆ ਜੀ। ਤੇ ਜਿਹੜਾ ਸਾਡੇ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਸੀਗੇ, ਉਹ ਤਾਂ ਆਪ ਜੇ ਉਹਨਾਂ ਦੀ ਮਤਲਬ ਹੈ, ਜੇ ਤੁਸੀਂ ਉਹਨਾਂ ਦਾ ਸੁਣੋ, ਉਹ ਕਹਿੰਦੇ ਹੁੰਦੇ ਸੀ ਵੀ ਭਾਈ ਸਾਨੂੰ ਤਾਂ ਮਤਲਬ ਕੱਲਿਆਂ ਨੂੰ ਛੱਡ ਕੇ ਤੁਰ ਗਏ ਸੀ ਸਾਰੇ, ਵੀ ਉਦੋਂ ਇੱਕ ਵਾਰੀ ਉੱਧਰ ਹੀ ਉੱਠ ਗਏ। ਫਿਰ ਇਹਨਾਂ ਨੇ ਸਾਰਿਆਂ ਨੇ ਜਦੋਂ ਡੇਰੇ ਇਹ ਮਤਲਬ ਲਗਭਗ ਇਹ ਅਠਾਹਠ ਤੋਂ ਅਠਾਹਠ ਦੇ ਆਸ-ਪਾਸ ਦੀ ਗੱਲ ਹੈ ਜੀ ਇਹ, ਇੱਥੇ ਇਹਨਾਂ ਨੇ ਜਦੋਂ ਸਾਰੇ ਕਬਜ਼ੇ ਕਰ ਲਏ, ਉਸ ਤੋਂ ਬਾਅਦ ਫਿਰ ਇਹ ਲਗਾਤਾਰ ਕੇਸ ਚੱਲਿਆ ਜੀ। ਫਿਰ ਇਹ ਕੇਸ ਆ ਕੇ ਲਗਭਗ ਪੰਦਰਾਂ ਸਾਲਾਂ ਦੇ ਬਾਅਦ ਹੀ ਤਕਰੀਬਨ ਕੇਸ ਨਿਬੜਿਆ ਜੀ ਇਹ। ਪਰ ਇਹ ਸਾਡੇ ਜਿਹੜੇ ਹਜ਼ੂਰ ਪਿਤਾ ਜੀ ਉਹਨਾਂ ਦੇ ਗੱਦੀ ਆਉਣ ਤੋਂ ਪਹਿਲਾਂ ਇਹ ਕੇਸ ਨਿਬੜ ਗਏ ਸੀ ਸਾਰੇ, ਵੀ ਸਾਰਿਆਂ ਤੇ ਮਤਲਬ ਕਿ ਡੇਰਾ ਸੱਚਾ ਸੌਦਾ ਦਾ ਬਾਈ ਕੋਰਟ ਦੇ ਰਾਹੀਂ ਹੀ ਕਬਜ਼ਾ ਹੋਇਆ, ਜਿਹੜਾ ਮਤਲਬ ਕਿ ਅਸਲੀ ਵਾਰਸ ਉਹ ਕਹਿੰਦੇ ਸਾਰੇ ਇਹ ਮਤਲਬ ਡੇਰਾ ਸੱਚਾ ਸੌਦਾ ਹੀ ਹੈ ਜੀ। ਤੇ ਚਾਹੇ ਕੂਕਿਆਂ ਵਾਲੇ ਡੇਰਾ ਜਿੰਨਾ ਵੀ ਮੈਂ ਤੁਹਾਨੂੰ ਦੱਸਦੀ, ਇੱਕ ਸਾਡਾ ਮੇਨ ਡੇਰਾ ਸਰਸਾ ਨੂੰ ਛੱਡ ਕੇ ਬਾਕੀ ਸਾਰੇ ਡੇਰਿਆਂ ਤੇ ਜਗਮਾਲ ਵਾਲੀ ਵਾਲਿਆਂ ਨੇ ਕਬਜ਼ਾ ਕਰ ਲਿਆ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਇਹ ਵਕੀਲ ਸਾਹਿਬ ਆ ਜੀ, ਇਹ ਮਤਲਬ ਚੌਟਾਲਿਆਂ ਨੇ ਬਿਠਾਤਾ ਜੀ। ਤਾਂ ਇਹਨਾਂ ਦੀ ਤੁਸੀਂ ਦੇਖ ਲਓ ਜੀ ਬਰਾਬਰ ਹੀ ਸਾਡੇ ਹੁਣ ਤਾਂ ਚੱਲ ਰਿਹਾ ਇਹ ਜਿਵੇਂ ਉੱਨੀ ਸੌ ਸੱਠ ਤੋਂ ਬਾਅਦ, ਪਰ ਮਤਲਬ ਇਹਨਾਂ ਦੀ ਸੰਗਤ ਹਜੇ ਵੀ ਦਸ ਲੱਖ ਹੈ। ਪਰ ਸਾਡੇ ਵਾਲੇ ਪਾਸੇ ਦੇਖੋ ਤੁਸੀਂ, ਇੱਕ ਪਾਸੇ ਕਿੰਨੇ ਲੋਕ ਭਲਾਈ ਦੇ ਕੰਮ ਚੱਲੇ, ਲਗਭਗ ਛੇ ਸੱਤ ਕਰੋੜ ਦੀ ਸੰਗਤ ਜਿਹੜੀ ਜੁੜੀ, ਕਿਉਂਕਿ ਲੋਕਾਂ ਨੂੰ ਪਤਾ ਸੀ ਜੀ ਸਾਡੇ ਮਸਤਾਨਾ ਹੀ ਮਹਾਰਾਜ ਨੇ ਜਿਹੜੇ
ਪਰ ਤੁਹਾਡੇ ਜਿਹੜਾ ਡੇਰਾ ਜਿਹੜਾ ਸੱਚਾ ਸੌਦਾ, ਇਹਦੇ ਨਾਲ ਫਿਰ ਵਿਵਾਦ ਵੀ ਬਹੁਤ ਜੁੜੇ ਰਹੇ ਨਾ, ਜੇ ਲੋਕ ਭਲਾਈ ਦੇ ਕੰਮ ਚੱਲੇ ਵਿਵਾਦ ਵੀ ਬਹੁਤ।
ਇਹ ਤਾਂ ਇਹ ਤਾਂ ਇਹ ਤਾਂ ਵੀਰ ਜੀ ਸ਼ੁਰੂ ਤੋਂ ਰਿਹਾ, ਮੈਂ ਤੁਹਾਨੂੰ ਦੱਸਦੀ ਹਾਂ ਸ਼ੁਰੂ ਤੋਂ ਰਹੇ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿਹੜਾ ਵੀ ਸੰਤ ਸਮਾਜ ਸੁਧਾਰਕ ਹੋਊਗਾ ਨਾ ਜੀ, ਉਹਦੇ ਨਾਲ ਵਿਵਾਦ ਜੁੜਨਗੇ ਜੁੜਨਗੇ। ਤੁਸੀਂ ਮਤਲਬ ਮੈਨੂੰ ਇੱਕ ਵੀ ਐਗਜ਼ਾਮਪਲ ਦੇ ਦਿਓ ਪੁਰਾਣੇ ਇਤਿਹਾਸ ਦੇ ਵਿੱਚੋਂ, ਜਿਹੜਾ ਵੀ ਸੰਤ ਪੀਰ ਫਕੀਰ ਅਵਤਾਰ ਜਿਹੜਾ ਵੀ ਰਿਹਾ ਨਾ ਜੀ, ਸਮਾਜ ਸੁਧਾਰਕ ਰਿਹਾ, ਜਿਹੜਾ ਆਪਦੀ ਭਗਤੀ ਕਰਕੇ ਚੁੱਪ ਕਰਕੇ ਤੁਰ ਜਾਣ, ਉਹਨਾਂ ਤੋਂ ਇਲਾਵਾ ਜਿਹੜੇ ਸਮਾਜ ਦਾ ਸੁਧਾਰ ਕਰਨਗੇ, ਉਹ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ, ਜਿਹੜੀਆਂ ਰਾਜਾ ਹੁੰਦਾ, ਉਹ ਵਿਰੋਧ ਕਰਦੇ ਹੀ ਕਰਦਾ। ਕਿਉਂਕਿ ਜਦੋਂ ਸਮਾਜ ਸੁਧਾਰ ਕਰਦੇ ਆ, ਲੋਕਾਂ 'ਚ ਜਾਂਦੇ ਆ, ਲੋਕ ਕੁਦਰਤੀ ਉਹਨਾਂ ਦੇ ਪਿੱਛੇ ਲੱਗਦੇ ਆ ਜੀ। ਤੇ ਉਹ ਫਿਰ ਜਦੋਂ ਭੀੜ ਦੇਖਦੀ ਹੈ ਇੱਕ ਰਾਜੇ ਨੂੰ ਜਾਂ ਦੇਸ਼ ਦੀਆਂ ਸਰਕਾਰਾਂ ਨੂੰ, ਫਿਰ ਉਹਨਾਂ ਨੂੰ ਉਹ ਚੀਜ਼ ਪਸੰਦ ਨਹੀਂ ਆਉਂਦੀ ਜੀ। ਇਸੇ ਕਰਕੇ ਹੀ ਵਿਰੋਧ ਹੋਇਆ ਜੀ। ਮਤਲਬ ਇਹ ਨਹੀਂ ਹੈ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਸਾਹਮਣੇ ਆਊਗਾ ਜੀ।
ਨਹੀਂ ਤੇ ਸਿਆਸਤਦਾਨਾਂ ਨੂੰ ਪਸੰਦ ਆਉਂਦਾ ਹੈ, ਭੀੜ ਤੇ ਸਰਕਾਰ ਨੂੰ ਪਸੰਦ ਆਉਂਦੀ ਹੈ ਜੇ ਉਹਨਾਂ ਦੇ ਹੱਕ 'ਚ ਭੁਗਤਦੀ ਹੋਵੇ?
ਨਾ ਜੀ, ਕਿਉਂ? ਜਿੰਨਾ ਲੋਕ ਭਲਾਈ ਦਾ ਕੰਮ ਡੇਰਾ ਸੱਚਾ ਸੌਦਾ ਕਰਦਾ ਸੀ, ਇੰਨਾ ਤਾਂ ਅੱਜ ਤੱਕ ਕੋਈ ਦੱਸ ਦਿਓ ਜੀ, ਇੱਕ ਵੀ ਡੇਰੇ ਦੀ ਐਗਜ਼ਾਮਪਲ ਦੇ ਦਿਓ ਜਿੰਨਾ ਲੋਕ ਭਲਾਈ ਦਾ ਕੰਮ ਡੇਰਾ ਸੱਚਾ ਸੌਦਾ ਨੇ ਕੀਤਾ। ਉਹ ਕਿਹੜੀ ਕੁਦਰਤੀ ਆਫਤ ਹੈ ਜਾਂ ਉਹ ਕਿਹੜੀ ਸਟੇਟ ਹੈ ਜਿੱਥੇ ਮਤਲਬ ਤੁਸੀਂ ਅੰਡੇਮਾਨ ਨਿਕੋਬਾਰ, ਜਿੱਥੇ ਸਿਰਫ ਆਰਮੀ ਗਈ ਸੀ ਵੀਰ ਜੀ, ਉੱਥੇ ਜਦੋਂ ਮਤਲਬ ਸੁਨਾਮੀ ਆਈਆਂ ਸੀ, ਉੱਥੇ ਵੀ ਸਾਡੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਦੇ ਜਿਹੜੇ ਨੌਜਵਾਨ ਸੀ ਉੱਥੇ ਭੇਜੇ ਸੀ ਸਾਡੇ ਗੁਰੂ ਜੀ ਨੇ। ਚਾਹੇ ਜਿੱਥੇ ਵੀ, ਚਾਹੇ ਸੁਨਾਮੀ ਆਈ, ਚਾਹੇ ਹੜ੍ਹ ਆਏ, ਚਾਹੇ ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਬਰਫ਼ ਦੇ ਜਿਹੜੇ ਮਤਲਬ ਪਹਾੜ ਡਿੱਗੇ, ਜਾਂ ਮਤਲਬ ਕਿ ਈਵਨ ਕਿ ਨੇਪਾਲ ਦੇ ਵਿੱਚ ਵੀ ਜੇ ਉੱਥੇ ਵੀ ਭੁਚਾਲ ਹੈ, ਗੁਜਰਾਤ ਦੇ ਵਿੱਚ ਦੇਖੋ ਜੇ ਦੋ ਹਜ਼ਾਰ ਇੱਕ ਦੇ ਵਿੱਚ ਭੁਚਾਲ ਆਇਆ, ਇੱਕ ਸੌ ਪੰਤਾਲੀ ਪਿੰਡ ਸਾਡੇ ਗੁਰੂ ਜੀ ਨੇ ਉੱਥੇ ਅਡਾਪਟ ਕੀਤੇ ਜੀ ਦੋ ਹਜ਼ਾਰ ਇੱਕ ਦੇ ਵਿੱਚ, ਔਰ ਦੋ ਮਹੀਨੇ ਰਹਿ ਕੇ ਉੱਥੇ ਸਾਰਾ ਕੁਝ ਲਗਾਤਾਰ ਸਾਰੇ ਪਿੰਡਾਂ ਦੇ ਵਿੱਚ ਉੱਥੇ ਲੱਕੜ ਦੇ ਘਰ ਬਣਾ ਕੇ ਟੋਟਲੀ ਸਾਰਾ ਕੁਝ ਉੱਥੇ ਖੜਾ ਕੀਤਾ ਜੀ, ਇੱਕ ਸੌ ਪੰਤਾਲੀ ਪਿੰਡ। ਦੱਸੋ ਤੁਸੀਂ ਮਤਲਬ ਕਿਹੜੀ ਹੋਰ ਸੰਸਥਾ ਨੇ ਇੰਨਾ ਕੰਮ ਕੀਤਾ ਜੀ? ਇਹ ਤਾਂ ਇਹ ਇਹ ਗੱਲਾਂ ਨਹੀਂ ਹੈਗੀਆਂ ਜੀ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਜੇ ਕੋਰਟ ਨੇ, ਜੇ ਲੋਅਰ ਕੋਰਟ ਨੇ ਉਹਨਾਂ ਨੂੰ, ਜਦੋਂ ਸਰਕਾਰਾਂ ਦੇ, ਜਦੋਂ ਆਪਾਂ ਨੂੰ ਸਾਡੇ ਦੇਸ਼ ਦਾ ਤਾਂ ਹਿਸਟਰੀ ਪਤਾ ਨਾ ਜੀ, ਇਸ ਵੇਲੇ ਜਿਹੜਾ ਸਾਡੇ ਦੇਸ਼ ਦੇ ਉੱਤੇ ਸਰਕਾਰ ਰਾਜ ਕਰ ਰਹੀ ਹੈ ਉਹਦਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਇਸ ਦੇਸ਼ ਨੂੰ ਹਿੰਦੂਤਵ ਬਣਾਉਣਾ, ਹਿੰਦੂ ਰਾਸ਼ਟਰ ਬਣਾਉਣਾ।
ਜੀ
ਅਸੀਂ ਬਾਰ-ਬਾਰ ਕਹਿੰਦੇ ਵੀ ਸਾਡੇ ਗੁਰੂ ਜੀ ਜਿਹੜੇ ਸਾਡੇ ਸੰਤ ਹੈ ਇੱਧਰੋਂ, ਇਹ ਉਹਨਾਂ ਦੇ ਹਿੰਦੂਤਵ ਦੇ ਵਿੱਚ ਬਹੁਤ ਵੱਡਾ ਅੜਿੱਕਾ ਬਣ ਗਏ, ਖਾਸ ਕਰਕੇ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਉਹਨਾਂ ਨੇ ਸਾਰੀਆਂ ਧਰਮ ਤੇ ਜਾਤਾਂ ਇਕੱਠੀਆਂ ਕਰਕੇ ਹਿੰਸਾ ਬਣਾਤੀ। ਉਦੋਂ ਬਾਅਦ ਹੀ ਉਹਨਾਂ ਦੇ ਵਿਰੋਧ ਦੇ ਵਿੱਚ ਜ਼ਿਆਦਾ ਸਾਜ਼ਿਸ਼ਾਂ ਸ਼ੁਰੂ ਹੋਈਆਂ, ਉਦੋਂ ਪਹਿਲਾਂ ਉਹਨਾਂ ਤੇ ਕੋਈ ਪਰਚਾ ਦਰਜ ਨਹੀਂ ਸੀ। ਅਸੀਂ ਤਾਂ ਵੀਰ ਜੀ ਮਤਲਬ ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਨੀ ਆ ਸਾਰੀ, ਮਤਲਬ ਕਿ ਜੋ ਵੀ ਸਰੋਤੇ ਸੁਣ ਰਹੇ ਆ, ਸੰਤ ਵਚਨ ਪਲਟੇ ਨਹੀਂ ਪਲਟ ਜਾਏ ਬ੍ਰਹਮੰਡ। ਸੰਤਾਂ ਨੇ ਵਚਨ ਕੀਤੇ ਹੋਏ ਆ ਵੀ ਜਿਹੜੇ ਤੀਰ ਤੁਸੀਂ ਸਾਡੇ ਵੱਲ ਛੱਡਦੇ ਆ, ਇੱਕ ਦਿਨ ਉਹਨਾਂ ਤੀਰਾਂ ਦੇ ਮੂੰਹ ਤੁਹਾਡੇ ਵੱਲ ਹੋਣਗੇ। ਜਿਹੜੇ ਸੰਤਾਂ ਦਾ ਔਰ ਸਾਧ ਸੰਗਤ ਦਾ ਮਜ਼ਾਕ ਬਣਾਉਂਦੇ, ਉਹਨਾਂ ਦਾ ਖੁਦ ਦਾ ਇੱਕ ਦਿਨ ਮਜ਼ਾਕ ਬਣੂ। ਤੁਸੀਂ ਇਹ ਦੇਖ ਲਓ, ਚਾਹੇ ਉਹ ਬਾਦਲ ਕੇ ਹੈ, ਚਾਹੇ ਦਾਦੂਵਾਲ ਵਰਗੇ ਹੈ, ਇਹਨਾਂ ਨੇ ਜਿੰਨੇ ਤੀਰ ਛੱਡੇ ਆ ਨਾ ਇੱਕ ਦਿਨ ਜਿਸ ਮਤਲਬ ਕਿ ਅਕਾਲ ਦਾ ਮਤਲਬ ਕੀ ਹੁੰਦਾ ਵੀਰ ਜੀ? ਅਕਾਲ ਦਾ ਮਤਲਬ ਹੁੰਦਾ ਪਰਮਪਿਤਾ ਪਰਮਾਤਮਾ। ਇੱਕ ਕਾਲ ਹੁੰਦਾ ਬੁਰਾਈ ਦਾ ਪ੍ਰਤੀਕ, ਇੱਕ ਅਕਾਲ ਜਿਹੜਾ ਸੱਚਾਈ ਦਾ ਪ੍ਰਤੀਕ ਪਰਮਪਿਤਾ ਪਰਮਾਤਮਾ। ਉਸ ਪਰਮਪਿਤਾ ਪਰਮਾਤਮਾ ਅਕਾਲ ਤਖਤ ਤੋਂ ਜਿਸ ਸੱਚੇ ਸੰਤ ਦੇ ਖਿਲਾਫ ਜਿਨ੍ਹਾਂ ਨੇ ਵੀ ਐਡਾ ਵੱਡਾ ਮਤਲਬ ਹੁਕਮਨਾਮਾ ਜਾਰੀ ਕਰਾਇਆ ਤੇ ਭੋਲੀ ਭਾਲੀ ਸਾਧ ਸੰਗਤ ਦੇ ਖਿਲਾਫ ਵੀ ਕਰਾਇਆ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਉਹੀ ਅਕਾਲ ਤਖਤ ਤੇ ਉਹੀ ਸਿੱਖ ਸੰਗਤ ਉਹਨਾਂ ਲੋਕਾਂ ਦੇ ਖਿਲਾਫ ਖੜੀ ਹੋਊਗੀ ਤੇ ਉੱਥੋਂ ਉਹਨਾਂ ਦੇ ਖਿਲਾਫ ਵੀ ਉਵੇਂ ਹੁਕਮਨਾਮੇ ਜਾਰੀ ਹੋਣਗੇ।
ਦੇਖੋ, ਜਿਹੜਾ ਤੇ ਜਿਹੜਾ ਤੇ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦਾ, ਉਹ ਤੱਥਾਂ ਦੇ ਆਧਾਰ ਤੇ ਹੁੰਦਾ, ਸ਼ਿਕਾਇਤ ਕੀਤੀ ਜਾਂਦੀ ਹੈ। ਜੇ ਕੋਈ ਜਿੱਦਾਂ ਰਾਮ ਰਹੀਮ ਤੇ ਜਿਹੜੇ ਇਲਜ਼ਾਮ ਸੀਗੇ ਕਿ ਉਹਨਾਂ ਨੇ ਉਹ ਜਦੋਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕੀਤੀ, ਉਸ ਤਰ੍ਹਾਂ ਉਹ ਜਿਹੜਾ ਉਹਨਾਂ ਨੇ ਅੰਮ੍ਰਿਤ ਪਿਆਉਣ ਦੀ ਕੋਸ਼ਿਸ਼ ਕੀਤੀ, ਉਹ ਜਿਹੜੀ ਉਹਨਾਂ ਨੇ ਮਿੱਠਾ ਪਾਣੀ ਘੋਲ ਲਿਆ, ਉਹ ਤੇ ਉਸ ਤਹਿਤ ਸੀਗਾ।
ਨਹੀਂ, ਇਹਦਾ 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 ਵੀ ਵੀਰ ਜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇੱਕ ਮਿੰਟ।
ਪਰ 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 ਅੱਜ ਅੱਜ ਜਿਹੜੀ ਆਪਾਂ ਗੱਲ ਗੱਲ ਕਰ ਰਹੇ ਹਾਂ ਉਹ ਕੇਵਲ ਦਾਦੂਵਾਲ ਹੁਣਾਂ ਨੂੰ ਲੈ ਕੇ ਹੈ ਕਿ ਇੱਕ ਵਿਵਾਦ ਸੋਸ਼ਲ ਮੀਡੀਆ ਦੇ ਉੱਤੇ ਤੁਰ ਪਿਆ ਕਿ ਦਾਦੂਵਾਲ ਹੁਣੀ ਉਸ ਡੇਰੇ ਦੇ ਵਿੱਚ ਜਾਂਦੇ ਆ। ਹਾਲਾਂਕਿ ਮੈਂ ਜਿਵੇਂ ਪਹਿਲਾਂ ਦੱਸਿਆ, ਉਹ ਕਲੀਅਰ ਕਰਦੇ ਆ ਵੀ ਮੇਰਾ ਸਹਿਚਾਰ ਬਹੁਤ ਸੀ, ਤੇ ਪਰ ਲੋਕਾਂ ਦਾ ਇੱਕ ਜਿਹੜਾ ਲੋਕ ਇਕੱਠੇ ਹੋ ਗਏ ਆ ਵੀ ਇਹਦਾ ਵਿਰੋਧ ਹੋ ਰਿਹਾ, ਇੱਕ ਸਮੂਹ ਜਿਹੜਾ ਲੋਕਾਂ ਦਾ, ਸਿੱਖ ਸੰਗਤ ਦਾ, ਉਹ ਵਿਰੋਧ ਦੇ ਵਿੱਚ ਵੀ ਹੈ।
ਇਹ ਹੋਣਾ ਹੀ ਹੈ ਵੀਰ ਜੀ, ਇਹ ਹੋਣਾ ਹੀ ਹੈ। ਜਦੋਂ ਇਹ ਲੋਕ ਸਾਧ ਸੰਗਤ ਨੂੰ, ਜਿਹੜੇ ਸਾਧ ਸੰਗਤ ਹੁੰਦੀ ਹੈ ਨਾ, ਚਾਹੇ ਉਹ ਸਿੱਖ ਸੰਗਤ ਹੈ, ਚਾਹੇ ਮਤਲਬ ਕੋਈ ਵੀ ਸੰਗਤ ਹੈ ਜੀ, ਜਿਹੜੀ ਸੰਗਤ ਹੁੰਦੀ ਹੈ ਨਾ ਉਹ ਰੱਬ ਦਾ ਰੂਪ ਹੁੰਦੀ ਹੈ। ਕਹਿੰਦੇ ਪਰਮਾਤਮਾ ਸੰਗਤ ਦੇ ਵਿੱਚ ਬੈਠਦਾ। ਜਦੋਂ ਤੁਸੀਂ ਸੰਗਤ ਨੂੰ ਹੀ ਧੋਖੇ ਦੇ ਵਿੱਚ ਰੱਖੋਗੇ, ਮਤਲਬ ਤੁਹਾਡੀਆਂ ਜਾਰੀਆਂ ਕਿਤੇ ਹੋਰ ਹੈ ਤੇ ਤੁਸੀਂ ਸੰਗਤ ਦੇ ਅੱਗੇ ਖੜੇ ਹੋ ਕੇ ਚਿਹਰਾ ਕੋਈ ਹੋਰ, ਨਕਾਬ ਪਾ ਕੇ ਜਦੋਂ ਤੁਸੀਂ ਖੜੇ ਹੋਵੋਗੇ, ਤਾਂ ਤੁਹਾਡਾ ਜਦੋਂ ਉਹ ਨਕਾਬ ਇੱਕ ਦਿਨ ਨੰਗਾ ਤਾਂ ਹੋਣਾ ਹੀ ਹੈ ਨਾ ਵੀਰ ਜੀ। ਤਾਂ ਫਿਰ ਜਦੋਂ ਉਹ ਨਕਾਬ ਲਊਗਾ, ਜਦੋਂ ਬੁਰਾਈ ਨੰਗੀ ਹੋਊਗੀ। ਪਰ ਅਸੀਂ ਲਗਾਤਾਰ ਦੇਖ ਰਹੇ ਹਾਂ ਦੋ ਹਜ਼ਾਰ ਚੌਵੀ ਜਦੋਂ ਦਾ ਚੜਿਆ ਹੋਇਆ, ਜਦੋਂ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਇਹ ਡਿਕਲੇਅਰ ਕਰਤਾ ਕਿ ਮੈਂ ਅਵਤਾਰ ਹਾਂ, ਜਦੋਂ ਪਰਮਾਤਮਾ ਦੀ ਹੋਂਦ ਤੇ ਹੀ ਸਵਾਲ ਖੜਾ ਹੋ ਜਾਏ, ਉੱਥੇ ਪਰਮਾਤਮਾ ਖੜਾ ਹੋ ਜਾਂਦਾ ਹੈ। ਉਦੋਂ ਬਾਅਦ ਫਿਰ ਜਿਹੜੀ ਉਹਦੀ ਆਵਾਜ਼ ਲਾਠੀ ਹੈ ਨਾ, ਉਹ ਚੱਲਣੀ ਸ਼ੁਰੂ ਹੋ ਜਾਂਦੀ ਹੈ। ਇਹ ਵੀਰ ਜੀ ਬੁਰਾਈ ਲਗਾਤਾਰ ਨੰਗੀ ਹੋ ਰਹੀ ਹੈ। ਅਜੇ ਹੋਰ ਦੇਖੋਗੇ ਤੁਸੀਂ, ਹੋਰ ਵੀ ਹਜੇ ਬਹੁਤ ਸਾਰੇ ਸੱਚ ਸਾਹਮਣੇ ਆਉਣਗੇ। ਹੋਰ ਵੀ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਮੁਖੌਟੇ ਪਾਏ ਹੋਏ ਆ ਸਿੱਖ ਸੰਗਤ ਦੇ ਸਾਹਮਣੇ ਜਾਂ ਆਪਣੇ ਸਾਹਮਣੇ, ਉਹਨਾਂ ਦੇ ਚਿਹਰੇ ਕੁਝ ਹੋਰ ਹੈ, ਪਰ ਅਸਲ ਦੇ ਵਿੱਚ ਤਾਰਾਂ ਉਹਨਾਂ ਦੀਆਂ ਕਿਤੇ ਹੋਰ ਜੁੜੀਆਂ, ਉਹ ਚੱਲਦੇ ਕਿਸੇ ਹੋਰ ਦੇ ਇਸ਼ਾਰੇ ਤੋਂ ਹੈ। ਕੱਲ ਤੁਸੀਂ ਕੱਲ ਹੀ ਤੁਸੀਂ ਦੇਖ ਲਓ, ਮਤਲਬ ਕਿ ਆਪਣਾ ਸਾਢੇ ਚਾਰ ਸੌ ਸਾਲਾ ਮਨਾਇਆ ਗਿਆ ਨਾ ਵੀ ਆਪਣਾ ਗੁਰੂ ਅਮਰਦਾਸ ਜੀ ਦਾ, ਔਰ ਉੱਥੇ ਆਪਣੇ ਗਿਆਨੀ ਹਰਪ੍ਰੀਤ ਜੀ ਨੇ ਕੀ ਕਿਹਾ? ਗਿਆਨੀ ਹਰਪ੍ਰੀਤ ਜੀ ਕਹਿੰਦੇ ਆ ਵੀ ਜਿਹੜੀਆਂ ਸਰਕਾਰਾਂ ਹੈ ਉਹਨਾਂ ਨੇ ਏਜੰਸੀਆਂ ਨੂੰ ਸਿੱਖ ਸੰਗਤ ਨੂੰ ਪਾੜਨ ਵਾਸਤੇ ਛੱਡਿਆ ਹੋਇਆ ਵੀ ਉਹ ਨਹੀਂ ਚਾਹੁੰਦੇ, ਜਿਹੜੇ ਸਾਡੀਆਂ ਸਰਕਾਰਾਂ ਮੌਕੇ ਦੀਆਂ ਉਹ ਨਹੀਂ ਚਾਹੁੰਦੀਆਂ ਜੀ ਸਿੱਖ ਸੰਗਤ ਆ ਉਹ ਇਕੱਠੀ ਹੋ ਜੇ, ਕਿਉਂਕਿ ਉਹਨਾਂ ਨੂੰ ਸਿੱਖਾਂ ਦੀ ਪਾਵਰ ਪਤਾ ਹੈ ਵੀ ਜਿਸ ਦਿਨ ਸਿੱਖ ਇਕੱਠੇ ਹੋ ਗਏ ਤੇ ਉਸ ਦਿਨ ਉਹਨਾਂ ਨੂੰ ਪਤਾ ਹੈ ਵੀ ਉਹ ਇਹਨਾਂ ਤੇ ਰਾਜ ਕਰਨਗੇ। ਵੀਰ ਜੀ ਇਹ ਬਿਲਕੁਲ ਸੱਚ ਹੈ, ਇਹ ਬਿਲਕੁਲ ਸੱਚ ਹੈ। ਜਿਸ ਦਿਨ ਸਿੱਖ ਸੰਗਤ ਉਹਨਾਂ ਲੋਕਾਂ ਦੀਆਂ ਇਹਨਾਂ ਗੱਲਾਂ ਨੂੰ ਸਮਝੂ, ਦੁਸ਼ਮਣ ਦੀ ਇਹਨਾਂ ਗੱਲਾਂ ਨੂੰ ਸਮਝੂਗੀ, ਉਸ ਦਿਨ ਹੀ ਕਾਮਯਾਬ ਹੋਊਗੀ। ਉਹਨਾਂ ਨੇ ਇੱਕ ਇੱਕ ਕਰਕੇ ਜੇ ਸਿੱਖਾਂ ਤੋਂ ਮਤਲਬ ਪਹਿਲਾਂ ਜਿਵੇਂ ਡੇਰਾ ਪ੍ਰੇਮੀ ਦੂਰ ਕੀਤੇ, ਫਿਰ ਆਪਾਂ ਦੇਖਿਆ ਜਿਵੇਂ ਰਵਿਦਾਸ ਜੀ ਭਗਤ ਵਾਲਾ ਰੌਲਾ ਪੈ ਕੇ ਉਹ ਐਸੀ ਭਾਈਚਾਰਾ ਦੂਰ ਕੀਤਾ। ਹੌਲੀ ਹੌਲੀ ਸਿੱਖਾਂ ਨੂੰ ਵੰਡਿਆ ਜਾ ਰਿਹਾ ਹੈ। ਸਿੱਖਾਂ ਨੂੰ ਵੰਡਣ ਦੀ ਜਿਹੜੀ ਹੈਗੀ ਹੈ ਇਹ ਬਿਲਕੁਲ ਸੱਚ ਹੈ। ਇਹ ਜਿਸ ਦਿਨ ਮਤਲਬ ਸਾਡੀ ਸਿੱਖ ਸੰਗਤ ਅੱਜ ਇਹ ਗੱਲ ਸਮਝ ਜੇ, ਭਾਵੇਂ ਕੱਲ ਸਮਝ ਜੇ, ਜਦ ਤੱਕ ਉਹ ਦੁਸ਼ਮਣ ਦੀਆਂ ਚਾਲਾਂ ਨਹੀਂ ਸਮਝਦੀਆਂ, ਜਦ ਤੱਕ ਦੁਸ਼ਮਣ ਦੀ ਇਹ ਡਿਪਲੋਮੇਸੀ ਨਹੀਂ ਸਮਝ ਲੱਗੂਗੀ, ਉਦੋਂ ਤੱਕ ਨਾ ਤਾਂ ਸਿੱਖ ਸੰਗਤ ਦਾ ਏਕਾ ਹੋ ਸਕੂਗਾ ਤੇ ਨਾ ਹੀ ਅਸੀਂ ਸਾਡਾ ਪੰਜਾਬ ਦਾ ਕੋਈ ਭਲਾ ਹੋ ਸਕੂਗਾ।
ਜੀ ਵੀਰਪਾਲ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।